ਹੋਰ ਠੀਕ ਹੋ ਤੇਜਾ ਜੀ? ਠੀਕ ਹੋ?
ਪ੍ਰਜਾਪਤ ਸਭਾ ਧਰਮਸ਼ਾਲਾ ਦੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ। ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਪੂਜਾ ਲੁਥਰਾ ਮੈਮ ਜੀ ਪਹੁੰਚੇ ਹੈ, ਜੋ ਕਿ ਖੂਨਦਾਨ ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਰੇਗਰ ਚੌਂਕ ਦੀਆਂ ਤਸਵੀਰਾਂ ਤੇ ਇਸ ਪ੍ਰਜਾਪਤ ਸਭਾ ਧਰਮਸ਼ਾਲਾ।
ओके, कैसे पता चला? ओके, नॉर्मल।
एज आपकी?
42।
95631633000।
अच्छा।
अच्छा, इस तरह से करो। नीचे लगे, कोई दिक्कत नहीं है?
हाँ, नीचे सेंसर है। नीचे सेंसर।
है ना?
ਈਸੀਜੀ ਕਰਾਣੇ ਆਪਾਂ ਕੱਲ੍ਹ ਬੁਲਾ ਰਹੇ ਹਾਂ ਨਾ।
हाँ जी, बोलना नहीं आता।
ਥੋੜਾ ਇੱਧਰ
आपको भी ठीक है, 91 BPM आ रही है।
मेरा कितना था?
आपकी 84 BPM।
84 क्या था? वो क्या होता है?
वो होती है जो मतलब बीट्स पर मिनट,
अपने अंदर जो भी था उसका।
अच्छा, इनकी क्या है?
BPM beats पर मिनट। इनके 91।
फिर क्या फर्क है? जैसे इनकी 30
मतलब एक्चुअली क्या होता है कि 95 तक ना नॉर्मल माने जाता है, 60 टू 95 नॉर्मल माने जाता है।
91 हुआ ओके ओके
95 के ऊपर आएगा तो टैकीकार्डिया के सिग्निफिकेशन मिलते हैं।
ओके।
तो वो जैसे हार्ट बीट तेज हो रही है तो तब फिर अगर 105 या 110 आ जाता है तो हम लोग फिर उस तरीके से उनको गाइड करते हैं।
तो मैं अपना कार्ड
ठीक है, हाँ जी,
ਚਲੋ ਫਿਰ
ਓਕੇ ਜੀ।
Thank you.
ਗਰੀਬ ਦਾ ਜ਼ਰੂਰੀ ਹੈ।
ਬਿਲਕੁਲ ਦਿਖਾਓ ਜੀ।
ਮੋਬਾਈਲ ਤੁਹਾਡੇ ਦੇ ਦਿਓ।
मोबाइल आप, ये मोबाइल आप किसका है?
वो मेरा
क्या
करा दी मैं 82, 84।
आप सुबह से आपने क्या किया अभी? कोई भागा दौड़ी वाले काम करते हो?
मिस्त्री लगे
दो स्टंट लगे हुए हैं।
अच्छा, रियली?
हाँ,
तभी तो करवाई है, पर टेंशन नहीं रहता।
दो स्टंट है इनके।
इतनी टेंशन लेनी भी क्यों है?
क्या है क्या?
थोड़ा सा हार्ट बीट इनकी तेज आ रही है।
तेज चलती है, उनके दो स्टंट लगे हुए हैं।
अच्छा, हाँ जी।
कभी भाग के नहीं आया।
हार्ट बीट मेरी रहती है, मतलब मान के चलो 80 72 चाहिए ना, तो रहती है 80, 90, 100।
पानी ज़्यादा पिया करो।
80 कितनी रहती है?
मेरी तो 100 100 तक रहती है।
आपका गुड नेम?
मेरी 110 प्लस ਰਹਿੰਦੀ ਹੈ।
मेरा संजीव।
ਮੇਰੀ 110 ਪਲੱਸ ਰਹਿੰਦੀ ਹੈ।
संजीव गिलोत।
एज?
62।
Mobile
ਮੇਰਾ ਵੀ ਲਿਖ ਦਿਓ।
ਹਾਂਜੀ।
9815978573।
78।
573।
ਬਾਕੀ ECG ਠੀਕ ਹੈ, ਹਾਰਟ ਬੀਟ ਖਾਲੀ।
ਠੀਕ ਹੈ ਮੈਮ, thank you.
ਹਾਂਜੀ।
ਵੇਟ ਕਰਨਾ ਸਾਰੇ, ਆਜੋ ਵੀਰੇ।
ਥੋੜਾ ਪਿੱਛੇ ਰੁਕਣਾ, ਥੋੜਾ ਜਿਹਾ ਖੁੱਲਾ ਕਰ ਲਓ ਤੁਸੀਂ, ਥੋੜਾ ਪਿੱਛੇ ਪਿੱਛੇ, ਥੋੜਾ ਥੋੜਾ ਗੁਰੂ ਥੋੜਾ।
ਤੇਰੇ ਬਗੈਰ ਤਾਂ ਫਿਰ ਗੱਲ ਨਹੀਂ ਬਣਨੀ।
ਹਾਂਜੀ, ਸਾਹਮਣੇ ਦੇਖਣਾ, ਸਾਹਮਣੇ। ਵੇਟ ਵੇਟ, ਭਾਈ ਤੁਸੀਂ ਛਾਂ ਚ ਆ ਜਾਓ।
ਥੋੜਾ ਵੇਟ ਕਰਨਾ ਪਲੀਜ਼।
ਇੱਧਰ ਰਹਿਣਾ, ਵੇਟ ਵੇਟ। ਹਾਂਜੀ, ਸਾਹਮਣੇ ਦੇਖਣਾ। ਠੀਕ ਹੈ ਜੀ।
ਹਾਂਜੀ ਭਾਈ, ਅੱਗੋਂ ਨਾ ਲੰਘਣਾ ਪਲੀਜ਼, ਅੱਗੋਂ ਨਾ ਲੰਘਿਆ ਕਰੋ, ਅੱਗੋਂ ਨਾ ਲੰਘਿਆ ਕਰੋ ਯਾਰ। ਨਹੀਂ ਸਮਝਿਆ ਨਾ ਗੱਲ ਨਾ ਸਮਝਿਆ। ਰੋਡ ਉਹਨਾਂ ਕੁ ਹੁੰਦਾ ਨਾ ਅੱਗੋਂ।
ਥੋੜਾ ਜਿਹਾ ਪੁੱਛ ਥੋੜਾ ਨਾਲ। ਹਾਂਜੀ, ਸਾਹਮਣੇ ਦੇਖਣਾ। ਲਾਈਟ ਆ। ਇੱਧਰ ਦੇਖੋ ਸਾਹਮਣੇ, ਇਸ ਕੈਮਰੇ ਦੀਦੀ, ਇਸ ਕੈਮਰੇ।
ਠੀਕ ਹੈ ਜੀ।
ਨਮਸਕਾਰ ਮੈਮ, ਹੋਰ ਠੀਕ ਹੋ? ਤੁਹਾਡੀ ਵਾਕਈ ਡੈਡੀਕੇਸ਼ਨ ਹੈ। ਐਜ਼ ਅ ਲੇਡੀ ਡਿਊਟੀ ਪਰਫਾਰਮ ਕਰਨੀ ਬਹੁਤ ਔਖੀ ਹੁੰਦੀ ਹੈ ਸੰਡੇ ਵਾਲੇ ਦਿਨ ਵੀ ਸਪੈਸ਼ਲੀ।
ਭਾਈ ਥੋੜਾ ਨਾਲ। ਹਾਂਜੀ, ਸਾਹਮਣੇ ਦੇਖਣਾ, ਸਾਹਮਣੇ। ਥੋੜਾ ਨਾਲ। ਹਾਂਜੀ, ਸਾਹਮਣੇ।
ਦੇ ਦਿਆ ਜਰਾ।
ਹਾਂਜੀ, ਸਾਹਮਣੇ।
ਵਧੀਆ।
ਹਾਂਜੀ, ਸਾਹਮਣੇ।
ਹਾਂਜੀ ਅੰਕੁਸ਼ ਵੀਰੇ, ਕੀ ਕਹਿਣਾ ਚਾਹੋਗੇ ਅੱਜ ਦੇ ਖੂਨਦਾਨ ਕੈਂਪ ਬਾਰੇ ਜੋ ਲਗਾਇਆ ਗਿਆ ਇੱਥੇ ਕੈਂਪ?
ਦੇਖੋ ਜੀ, ਮੇਰੀ ਸਾਰੀ ਲਾਈਫ ਹੀ ਹੋ ਗਈ ਕ੍ਰਿਸ਼ਨ ਤਨੇਜਾ ਜੀ ਨੂੰ ਦੇਖਦੇ ਹੋਏ ਔਰ ਬਲੱਡ ਡੋਨੇਸ਼ਨ ਵੈਲਫੇਅਰ ਸੁਸਾਇਟੀ ਨੂੰ ਇਸ ਨੇਕ ਕੰਮ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਬੜਾ ਹੀ ਅੱਛਾ ਪ੍ਰਯਾਸ ਜੋ ਬਲੱਡ ਡੋਨੇਸ਼ਨ ਵੈਲਫੇਅਰ ਸੁਸਾਇਟੀ ਕਰਦੀ ਹੈ ਔਰ ਤਨੇਜਾ ਜੀ ਔਰ ਸਾਰੀ ਟੀਮ ਨੂੰ ਅਸੀਂ ਧੰਨਵਾਦ ਕਰਦੇ ਹਾਂ। ਕਈ ਵਾਰ ਮਿਸ ਵੀ ਹੋ ਜਾਂਦਾ, ਤਨੇਜਾ ਜੀ ਦਾ ਫੋਨ ਆਉਂਦਾ, ਕਿਸੇ ਕੰਮ 'ਚ ਹੋਈਦਾ, ਲੇਕਿਨ ਤਨੇਜਾ ਜੀ ਸਾਨੂੰ ਹਰ ਵਾਰ ਯਾਦ ਕਰਾਉਂਦੇ ਹੈ ਕਿ ਤੁਹਾਡੇ 3 ਮਹੀਨੇ ਕੰਪਲੀਟ ਹੋ ਚੁੱਕੇ ਨੇ ਔਰ ਬੜੀ ਲਗਨ ਨਾਲ ਸਾਰੀ ਟੀਮ ਕੰਮ ਕਰਦੀ ਹੈ। ਮੈਂ ਧੰਨਵਾਦ ਕਰਦਾ ਇਹਨਾਂ ਦਾ, ਇਹਨਾਂ ਦੀ ਨੇਕ ਸੋਚ, ਕਿਉਂਕਿ ਕਿਤੇ ਨਾ ਕਿਤੇ ਕਿਸੇ ਦਾ ਐਕਸੀਡੈਂਟ ਹੋ ਜਾਣਾ ਜਾਂ ਥੈਲੇਸੀਮੀਆ ਦੇ ਪੇਸ਼ੈਂਟਸ ਹੈ ਜਿਨ੍ਹਾਂ ਨੂੰ ਪ੍ਰਤੀ ਦਿਨ ਕੁਝ ਹਫ਼ਤਿਆਂ ਬਾਅਦ ਹੀ ਬਲੱਡ ਲੱਗਦਾ ਹੈ, ਇਹ ਜ਼ਰੂਰੀ ਵੀ ਹੈ। ਹੋਰ ਵੀ ਕਈ ਸੁਸਾਇਟੀਆਂ ਕਰ ਰਹੀਆਂ ਸਾਡੇ Fazilka ਦੇ ਵਿੱਚ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ, ਨੇਕ ਕਾਰਜ ਹੈ।
ਤੁਸੀਂ ਕਿੰਨੀ ਵਾਰੀ ਖੂਨਦਾਨ ਕਰ ਰਹੇ ਹੋ? ਕਿੰਨਾ ਟਾਈਮ ਹੋ ਗਿਆ ਕਰਦੇ ਨੂੰ?
ਕਦੇ ਕਾਊਂਟ ਤਾਂ ਨਹੀਂ ਕੀਤਾ, ਕਾਫੀ ਸਮਾਂ ਹੋ ਗਿਆ, 30 35 ਲਗਭਗ ਇਸ ਤਰ੍ਹਾਂ ਹੋ ਗਿਆ ਹੋਏਗਾ ਸੰਖਿਆ, ਕਦੇ ਕਾਊਂਟ ਨਹੀਂ ਕਰਿਆ।
ਤੇ ਟਾਈਮ ਕਿੰਨਾ ਹੈਗਾ, ਮਤਲਬ ਬਲੱਡ ਡੋਨੇਸ਼ਨ ਕੈਂਪ ਦਾ ਟਾਈਮਿੰਗ ਕੀ ਰਹਿਣ ਵਾਲੀ?
ਅੱਜ ਦੀ ਟਾਈਮਿੰਗ 10 ਵਜੇ ਤੋਂ ਸਟਾਰਟ ਹੈ ਜੀ, 1 ਵਜੇ ਦੇ ਲਗਭਗ, 1 ਵਜੇ ਦੇ ਆਸ-ਪਾਸ।
ਹਾਂ, ਠੀਕ ਠੀਕ ਹੈ, ਬਹੁਤ ਬਹੁਤ ਧੰਨਵਾਦ।
ਹੀਰਾਲਾਲ ਜੀ, ਥੋੜਾ ਪਿੱਛੇ ਹੋ ਭਾਜੀ। ਹਾਂਜੀ, ਸਾਹਮਣੇ ਦੇਖਣਾ। ਵੇਟ। ਠੀਕ ਹੈ ਜੀ, ਓਕੇ। ਹਾਂਜੀ, ਸਾਹਮਣੇ। ਸੇਠ ਸਾਹਿਬ ਸਾਹਮਣੇ ਦੇਖੇ, ਸੇਠ ਸਾਹਿਬ ਸਾਹਮਣੇ। ਸਾਹਮਣੇ ਦੇਖਣਾ ਸਰ, ਸਾਹਮਣੇ। ਠੀਕ ਹੈ ਜੀ।
ਹਾਂਜੀ, ਸਾਹਮਣੇ ਦੇਖੀਏ। ਹਾਂਜੀ, ਥੋੜਾ ਭਾਜੀ, ਥੋੜਾ ਨਾਲ ਹੋ ਜਾਓ। ਹਾਂਜੀ, ਸਾਹਮਣੇ।
ਕੋਈ ਗੱਲ ਚ ਪਾ ਲੈਣਾ।
ਹਾਂਜੀ, ਸਾਹਮਣੇ ਦੇਖਣਾ ਭਾਜੀ, ਸਾਹਮਣੇ।
ਠੀਕ ਹੈ ਜੀ।
ਭਾਜੀ, ਸਾਹਮਣੇ ਦੇਖੋ ਤੇ ਸਾਹਮਣੇ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ? ਖੂਨਦਾਨ ਕੈਂਪ ਬਾਰੇ ਅੱਜ ਕੀ ਕਹਿਣਾ ਚਾਹੋਗੇ?
ਸਭ ਨੂੰ ਨਮਸਕਾਰ, ਰਾਮ ਰਾਮ ਔਰ ਸਤਿ ਸ਼੍ਰੀ ਅਕਾਲ। ਗਣਪਤੀ ਮਹੋਤਸਵ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ। ਤਾਂ ਗਣਪਤੀ ਮਹੋਤਸਵ ਨੂੰ ਦੇਖਦੇ ਹੋਏ ਹੀ ਅੱਜ ਸੰਡੇ ਵਾਲੇ ਦਿਨ ਜਿਹੜਾ ਹੈ ਬਲੱਡ ਡੋਨੇਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਗਿਆ ਹੈ। ਕੈਂਪ ਹਮੇਸ਼ਾ ਹੀ ਇਹਨਾਂ ਵੱਲੋਂ ਲਗਾਇਆ ਜਾਂਦਾ ਹੈ, ਤਾਂ ਅੱਜ ਜਿਹੜਾ ਹੈ ਗਣਪਤੀ ਮਹੋਤਸਵ ਵਾਸਤੇ ਜਿਹੜਾ ਵਿਸ਼ੇਸ਼ ਤੌਰ ਤੇ ਅੱਜ ਕੈਂਪ ਲਗਾਇਆ ਗਿਆ ਹੈ। ਤਾਂ ਇੱਥੇ ਬਹੁਤ ਜਿਹੜੇ ਡੋਨਰ ਆਏ ਨੇ ਆਪਣਾ ਬਲੱਡ ਡੋਨੇਟ ਕਰਨ ਵਾਸਤੇ। ਅਗਰ ਦੇਖਿਆ ਜਾਏ ਤਾਂ ਅੱਜ ਜਿਹੜੀ ਸੁਸਾਇਟੀ ਦੀ ਨੀਡ ਵੀ ਹੈ, ਤਾਂ ਥੈਲੇਸੀਮੀਆ ਦੇ ਪੇਸ਼ੈਂਟ ਹੋ ਗਏ ਜਾਂ ਆਏ ਦਿਨ ਕੋਈ ਨਾ ਕੋਈ ਜਿਹੜਾ ਹਾਦਸਾ ਵਾਪਰਦਾ ਰਹਿੰਦਾ ਤੇ ਜਿਹੜੀ ਬਲੱਡ ਦੀ ਬਹੁਤ ਜ਼ਰੂਰਤ ਪੈਂਦੀ ਹੈ। ਤਾਂ ਜਦੋਂ ਡੋਨਰ ਬਲੱਡ ਡੋਨੇਟ ਕਰਦੇ ਨੇ, ਸੁਸਾਇਟੀ ਵੱਲੋਂ ਬਲੱਡ ਕੈਂਪ ਲਗਾਇਆ ਜਾਂਦਾ ਹੈ, ਤਾਂ ਉਹ ਜਿਹੜਾ ਸਮਾਜ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਇਹ ਯੋਗਦਾਨ ਦਾ ਕੰਮ ਕਰਦਾ ਹੈ। ਤਾਂ ਮੈਂ ਸਾਰੀ ਬਲੱਡ ਡੋਨੇਸ਼ਨ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਇਸ ਤਰ੍ਹਾਂ ਦੇ ਜਿਹੜੇ ਕੈਂਪ ਲਗਾ ਰਹੇ ਨੇ ਔਰ doctor BD Sachdeva memorial welfare society ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਹਾਂ, ਸਾਡੇ ਸਾਰੇ ਮੈਂਬਰ ਇੱਥੇ ਪਹੁੰਚੇ ਨੇ ਔਰ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਅਸੀਂ ਆ ਕੇ ਇਹ ਕਹਿ ਲਈਏ ਕਿ ਕੁਛ ਜਿਹੜਾ ਆਪਣਾ ਯੋਗਦਾਨ ਕੀਤਾ ਹੈ, ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ। ਤਾਂ ਮੈਂ ਸੁਸਾਇਟੀ ਦੇ ਸਾਰੇ ਮੈਂਬਰ ਦਾ ਵੀ ਧੰਨਵਾਦ ਕਰਦੀ ਹਾਂ।
ਟਾਈਮਿੰਗ ਕੀ ਰਹਿਣ ਵਾਲੀ ਹੈ ਖੂਨਦਾਨ ਕੈਂਪ ਦੀ?
ਟਾਈਮਿੰਗ ਜਿਹੜੀ ਹੈ ਇਹਦੀ 9:30 ਤੋਂ 2 ਵਜੇ ਤੱਕ ਦੀ ਹੈ ਤੇ ਜਿਹੜਾ ਕੈਂਪ ਹੈ ਉਹ ਚੱਲ ਰਿਹਾ।
ਠੀਕ।
ਹੋਰ ਕਿਸੇ ਤਰ੍ਹਾਂ ਦੀ ਫੈਸਿਲਿਟੀ ਕੈਂਪ ਦੇ ਅੰਦਰ?
ਦੇਖੋ, ਕੈਂਪ ਦੇ ਵਿੱਚ ਜਿਹੜੀ ਇਹ ECG ਕੀਤੀ ਜਾ ਰਹੀ ਹੈ ਔਰ 30 ਸੈਕਿੰਡ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਰਿਜ਼ਲਟ ਮਿਲ ਰਿਹਾ ਹੈ। ਤਾਂ ਇਹ ਵੀ ਇੱਕ ਬੜੀ ਵਧੀਆ ਜਿਹੜੀ ਇੱਥੇ ਦੇਖਣ ਨੂੰ ਮਿਲਿਆ। ਔਰ ਕਈ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਕੁਝ ਵੀ, ਉਹਨਾਂ ਦੇ ਵਾਸਤੇ ਆਪਾਂ ਨੂੰ ਪਹਿਲੇ ECG ਕਰਾ ਕੇ ਵੇਟ ਕਰਨੀ ਪੈਂਦੀ ਹੈ। ਤਾਂ ਇੰਸਟੈਂਟਲੀ ਜਦੋਂ ਪਤਾ ਲੱਗ ਰਿਹਾ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਵੀ ਪਤਾ ਲੱਗ ਜਾਏਗਾ ਕਿ ਸਾਡਾ ਜਿਹੜਾ ਇਹ ਕਿਵੇਂ ਹਾਰਟ ਬੀਟ ਚੱਲ ਰਹੀ ਹੈ। ਤਾਂ ਉਹਦੇ ਵਾਸਤੇ ਹੀ ਬਹੁਤ ਵਧੀਆ ਗੱਲ ਹੈ ਇੱਥੇ ਕੰਮ।
ਫਾਜ਼ਿਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹੀ ਕਵਾਂਗੀ ਕਿ ਸਾਨੂੰ ਟਾਈਮ ਟੂ ਟਾਈਮ ਅਗਰ ਤੁਹਾਡੀ ਬੋਡੀ ਇਸ ਤਰ੍ਹਾਂ ਦੀ ਲਾਇਕ ਹੈ ਤਾਂ ਤੁਸੀਂ ਜਿਹੜਾ ਬਲੱਡ ਡੋਨੇਸ਼ਨ ਜ਼ਰੂਰ ਕਰੋ, ਕਿਉਂਕਿ ਤੁਹਾਡਾ ਦਿੱਤਾ ਖੂਨ ਦਾ ਇੱਕ ਇੱਕ ਕਤਰਾ ਜਿਹੜਾ ਕਿਸੇ ਨਾ ਕਿਸੇ ਜ਼ਿੰਦਗੀ ਨੂੰ ਬਚਾ ਸਕਦਾ ਹੈ।
ਅੱਜ ਬਲੱਡ ਡੋਨੇਸ਼ਨ ਵੈਲਫੇਅਰ ਸੁਸਾਇਟੀ ਦੁਆਰਾ ਤੇ ਪ੍ਰਜਾਪਤ ਸ਼ਿਵ ਮੰਦਿਰ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਤੇ ਮੈਂ ਬਲੱਡ ਡੋਨੇਸ਼ਨ ਵੈਲਫੇਅਰ ਸੁਸਾਇਟੀ ਦਾ ਟੀਮ ਦਾ ਧੰਨਵਾਦ ਕਰਦਾ, ਤਲਜਿੰਦਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਬਹੁਤ ਹੀ ਵਧੀਆ ਇੱਥੇ ਆ ਕੇ ਲੱਗਿਆ ਕਿ ਦੋ ਹੈਂਡੀਕੈਪ ਵੀ ਜਿਹੜੇ ਕਾਫੀ ਦੂਰ ਤੋਂ ਆਏ ਨੇ ਬਲੱਡ ਦੇਣ ਵਾਸਤੇ। ਤੇ ਦੇਖ ਲਓ, ਇੱਕ ਇੱਕ ਖੂਨ ਦਾ ਕਤਰਾ, ਕਹਿੰਦੇ ਨੇ ਰਕਤਦਾਨ ਮਹਾਦਾਨ, ਤੇ ਇੱਕ ਇੱਕ ਖੂਨ ਦਾ ਕਤਰੇ ਦੀ ਅੱਜ ਕਦੇ ਨਾ ਕਦੇ ਲੋੜ ਪੈ ਜਾਂਦੀ ਹੈ। ਤੇ ਬਹੁਤ ਵਧੀਆ ਉਪਰਾਲਾ ਸੁਸਾਇਟੀ ਕਰ ਰਹੀ ਹੈ ਤੇ ਜਿੱਥੇ ਇਹਨਾਂ ਨੂੰ ਸਾਡੀ ਲੋੜ ਪਏਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਸਰ, ਟਾਈਮਿੰਗ ਤੇ ਨੀਅਰ ਪਲੇਸ ਦੱਸ ਦਿਓ ਥੋੜ੍ਹਾ ਜਿਹੜੇ ਲਾਈਵ ਦੇਖ।
9:30 ਵਜੇ ਤੋਂ ਲੈ ਕੇ 2:30 ਵਜੇ ਦੀ ਟਾਈਮਿੰਗ ਹੈ, ਰੇਗਰ ਚੌਂਕ, ਸ਼ਿਵ ਮੰਦਿਰ, ਪ੍ਰਜਾਪਤ ਸਭਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ Krishan Taneja, President Blood Donation Welfare Society। ਔਰ ਜਿਹੜਾ ਅੱਜ ਅਸੀਂ ਖੂਨਦਾਨ ਕੈਂਪ ਲਗਾਇਆ ਪ੍ਰਜਾਪਤ ਸਭਾ ਸ਼ਿਵ ਮੰਦਰ ਦੇ ਵਿੱਚ, ਰੇਗਰ ਚੌਂਕ ਦੇ ਨੇੜੇ ਖੂਨਦਾਨ ਕੈਂਪ ਲਗਾਇਆ। ਔਰ ਇਹ ਕੈਂਪ ਜੋ ਆ ਗਣੇਸ਼ ਚਤੁਰਥੀ ਦੇ ਮੌਕੇ 'ਤੇ ਗਣੇਸ਼ ਜੀ ਨੂੰ ਸਮਰਪਿਤ ਕੀਤਾ ਜਿਹੜਾ ਕੈਂਪ ਹੈ ਸਾਡਾ। ਔਰ ਅਸੀਂ ਆਪਦੇ ਆਪ ਨੂੰ ਸੁਭਾਗਿਆਸ਼ਾਲੀ ਸਮਝਦੇ ਹਾਂ, ਜਿਹੜਾ ਸਾਨੂੰ ਅੱਜ ਸ਼ਿਵ ਮੰਦਰ ਦੇ ਵਿੱਚ ਦੁਬਾਰਾ ਖੂਨਦਾਨ ਕੈਂਪ ਲਗਾਉਣ ਦਾ ਮੌਕਾ ਮਿਲਿਆ। ਔਰ ਸਪੈਸ਼ਲ ਅਸੀਂ ਧੰਨਵਾਦ ਕਰਦੇ ਹਾਂ BD Sachdeva Memorial Welfare Society ਦਾ, ਜਿਹੜੇ ਸਾਨੂੰ ਸਮੇਂ ਸਮੇਂ ਸਿਰ ਆਪਦਾ ਸਹਿਯੋਗ ਦਿੰਦੇ ਰਹਿੰਦੇ ਆ। ਅਤੇ ਅੱਗੇ ਵੀ ਅਸੀਂ ਇਹ ਉਮੀਦ ਕਰਦੇ ਹਾਂ, ਸਾਨੂੰ ਇਸੇ ਤਰ੍ਹਾਂ ਹੀ ਮੈਡਮ ਪੂਜਾ ਲੂਥਰਾ ਸਚਦੇਵਾ ਔਰ ਬੰਟੀ ਸਚਦੇਵਾ, ਇਹਨਾਂ ਦਾ ਸਾਨੂੰ ਸਹਿਯੋਗ ਮਿਲਦਾ ਰਹੂਗਾ। ਔਰ ਜਿਹੜਾ ਵਿਸ਼ੇਸ਼ ਤੌਰ 'ਤੇ ਇਸ ਕੈਂਪ ਦੇ ਵਿੱਚ ਅਸੀਂ ਫ੍ਰੀ ECG camp ਲਗਾਇਆ, ਜਿਹਦੇ ਵਿੱਚ 30 ਸੈਕਿੰਡ ਦੇ ਵਿੱਚ ਜਿਹੜੀ ਹੈ ECG ਦੀ ਰਿਪੋਰਟ ਹੱਥੋਂ ਹੱਥ ਮਿਲ ਜਾਂਦੀ ਹੈ। ਔਰ ਖਾਸ ਤੌਰ 'ਤੇ ਜਿਹੜੇ ਬਲੱਡ ਬੈਂਕ ਦੀ ਜਿਹੜੀ ਟੀਮ ਹੈ, ਸਾਡੇ ਨਾਲ ਹਮੇਸ਼ਾ ਹਰ ਪਲ ਜੋ ਸਾਡੇ ਨਾਲ ਖੜ੍ਹੀ ਰਹਿੰਦੀ ਹੈ, ਤਿਆਰ ਹੈ, ਅਸੀਂ ਵੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਜਿਹੜੇ ਸਾਡੇ ਹੈਂਡੀਕੈਪਟ ਡੋਨਰ ਖੰਡਨ ਸਿੰਘ ਔਰ ਕੁਲਵੰਤ ਸਿੰਘ, ਜਿਹੜੇ ਸਟੇਟ ਅਵਾਰਡੀ ਵੀ ਹੈ ਔਰ ਪਿੰਡ ਲਮੋਚੜ ਤੋਂ, ਸਾਡੇ ਇੱਕ ਸੱਦੇ 'ਤੇ ਵੀ ਅੱਧੀ ਰਾਤ ਨੂੰ ਆਵਾਜ਼ ਮਾਰੀ ਤਾਂ ਉਹ ਹਾਜ਼ਰ ਹੋ ਜਾਂਦੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਔਰ BEd ਪਾਸ ਹੋਣ ਦੇ ਬਾਵਜੂਦ ਉਹਨਾਂ ਨੂੰ ਬੇਰੁਜ਼ਗਾਰ ਨੇ, ਉਹਨਾਂ ਦੀ ਸਾਡੀ ਮੰਗ ਹੈ ਜਿਹੜੀ ਵੀ ਉਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਾਇਆ ਜਾਵੇ ਜਾਂ ਕੋਈ ਵੀ ਸਾਡੀ ਸੰਸਥਾ ਹੈ, NGO ਹੈ, ਉਹਨਾਂ ਦਾ ਸਹਿਯੋਗ ਕਰੇ, ਉਹ ਆਪਦਾ ਰੋਟੀ ਦੇ ਕਾਬਲ ਹੋ ਜਾਣ ਕਮਾਉਣ ਜੋਗੇ। ਧੰਨਵਾਦ।
ਟਾਈਮਿੰਗ ਕੀ ਰਹਿਣ ਵਾਲੀ ਹੈ, ਮਤਲਬ ਟਾਈਮਿੰਗ ਕੀ ਰਹਿਣ ਵਾਲੀ ਹੈ ਕੈਂਪ ਦੀ?
ਕੈਂਪ 2 ਵਜੇ ਤੱਕ ਚੱਲੂਗਾ ਜੀ ਦੁਪਹਿਰ ਦੇ, ਔਰ ਨੀਅਰ ਅਬਾਊਟ ਸਾਡੇ ਜਿਹੜੇ ਆ 50 ਯੂਨਿਟ ਦੇ ਕਰੀਬ ਅਸੀਂ ਕਰਦੇ ਹਾਂ। ਹੁਣ ਤੱਕ ਜਿਹੜੇ ਆ ਸਾਡੇ 20-25 ਹੋ ਚੁੱਕੇ।
ਠੀਕ।
Acharya, retired pharmacy officer, civil hospital Fazilka ਔਰ ਆਯੁਰਵੇਦ ਆਚਾਰਿਆ। ਅੱਜ ਇੱਥੇ blood donation welfare society Fazilka ਤੇ ਪ੍ਰਜਾਪਤ ਸਭਾ ਸ਼ਿਵ ਮੰਦਰ ਫਾਜ਼ਿਲਕਾ ਦੇ ਸੰਯੁਕਤ ਰੂਪ ਦੇ ਸਹਿਯੋਗ ਨਾਲ ਵਿਸ਼ਾਲ ਰਕਤਦਾਨ ਸ਼ਿਵਰ ਲਗਾਇਆ ਗਿਆ ਹੈ, ਜਿਸ ਵਿੱਚ Doctor BD Sachdeva Memorial Welfare Society Fazilka ਦੀ ਤਰਫ ਤੋਂ ਸਾਰੇ ਜਿੰਨੇ ਵੀ ਡੋਨੇਟ ਕਰਨ ਵਾਲੇ ਆਏ, ਉਹਨਾਂ ਨੂੰ ਉਪਹਾਰ ਦੇ ਕੇ ਸਨਮਾਨਿਤ ਕੀਤਾ ਗਿਆ। ਤੇ ਅਸੀਂ ਫਾਜ਼ਿਲਕਾ ਵਾਸੀਆਂ ਨੂੰ ਰਿਕੁਐਸਟ ਕਰਨੇ ਹਾਂ ਵੀ ਜਿੰਨਾ ਵੀ ਵੱਧ ਚੜ੍ਹ ਕੇ ਹੋ ਸਕਦਾ ਆ ਕੇ ਰਕਤਦਾਨ ਕਰੋ। ਬੜਾ ਵਿਸ਼ਾਲ ਰਕਤਦਾਨ ਸ਼ਿਵਰ ਲੱਗਿਆ ਹੈ ਤੇ ਜਿੰਨਾ ਵੀ ਤੁਸੀਂ ਬਲੱਡ ਦੇ ਸਕਦੇ ਹੋ, ਤੁਹਾਡਾ ਇੱਕ ਇੱਕ ਦਾ ਬਲੱਡ ਦਿੱਤਾ ਆ ਪੰਜ ਜ਼ਿੰਦਗੀਆਂ ਬਚਾ ਸਕਦਾ ਹੈ। ਬਲੱਡ ਦੇ ਵਿੱਚ ਪਲਾਜ਼ਮਾ ਵੀ ਵੱਖਰਾ ਲਿਆ ਜਾਂਦਾ, ਪਲੇਟਲੈਟਸ ਵੱਖਰਾ ਨਿਕਾਲ ਲਏ ਜਾਂਦੇ ਨੇ, ਉਹਦੇ 'ਚ ਪੰਜ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ। ਥੈਲੇਸੀਮੀਆ ਬੱਚੇ ਨੂੰ ਬਹੁਤ ਜ਼ਿਆਦਾ ਲੋੜ ਹੈ ਅੱਜਕੱਲ੍ਹ ਬਲੱਡ ਦੀ। ਅਗਰ ਉਹ ਥੈਲੇਸੀਮੀਆ ਬੱਚੇ ਨੂੰ ਕਿਸੇ ਨੂੰ ਇੱਕ ਦਿਨ ਛੱਡ ਕੇ, ਕਿਸੇ ਨੂੰ 2 ਦਿਨ ਛੱਡ ਕੇ, ਕਈਆਂ ਨੂੰ ਹਫ਼ਤੇ 'ਚ, ਕਈਆਂ ਨੂੰ ਹਫ਼ਤੇ ਦੋ ਵਾਰ ਲਾਉਣਾ ਪੈਂਦਾ। ਬਲੱਡ ਦੀ ਬਹੁਤ ਕਮੀ ਰਹਿੰਦੀ ਹਸਪੀਟਲ ਵਿੱਚ ਤੇ ਜਿੰਨਾ ਵੱਧ ਚੜ੍ਹ ਕੇ ਹੋ ਸਕਦਾ ਆਪਾਂ ਦਾਨ ਕਰੀਏ। ਤੇ ਨਾਲੇ ਆਪਣੇ ਐਮਰਜੈਂਸੀ ਦੇ ਵਿੱਚ ਬੜੀ ਲੋੜ ਪੈਂਦੀ ਹੈ, ਐਕਸੀਡੈਂਟਲ ਕੇਸਾਂ 'ਚ ਲੋੜ ਪੈਂਦੀ ਹੈ, ਪ੍ਰੈਗਨੈਂਟ ਲੇਡੀਜ਼ ਨੂੰ ਲੋੜ ਪੈਂਦੀ ਹੈ ਬਲੱਡ ਦੀ। ਬਲੱਡ ਦਿੱਤਿਆਂ ਕਦੇ ਨਹੀਂ ਘਟਦਾ। ਜਿਹੜਾ ਵੀ ਬੰਦਾ ਖੂਨਦਾਨ ਕਰੇਗਾ, ਅਗਰ ਉਹ ਹਰ 3 ਮਹੀਨੇ ਬਾਅਦ ਖੂਨਦਾਨ ਕਰਦਾ ਰਹਿੰਦਾ ਹੈ, ਉਹਨੂੰ ਸਾਰੀ ਉਮਰ ਹਾਰਟ ਅਟੈਕ ਨਹੀਂ ਹੋਏਗਾ, ਇਹ ਗਰੰਟੀ ਹੈ ਆਪਣੀ। ਨਾ ਉਹਨੂੰ ਕੋਈ ਹਾਰਟ ਸਟ੍ਰੋਕ ਲੱਗੇਗਾ, ਨਾ ਉਹਨੂੰ ਹਾਰਟ ਅਟੈਕ ਹੋਏਗਾ, ਨਾ ਉਹਦਾ ਕੋਲੈਸਟਰੋਲ ਲੈਵਲ ਵਧੇਗਾ। ਉਹਨੂੰ ਅਸੀਂ ਤਾਂ ਹੀ ਰਿਕੁਐਸਟ ਕਰਨੇ ਹਾਂ, ਜਿੰਨਾ ਤੁਸੀਂ ਹਰ 3 ਮਹੀਨੇ ਬਾਅਦ ਸਰਕਲ ਬਣਾਓ, ਦਿੰਦੇ ਰਹੋ, ਦਿੰਦੇ ਰਹੋ। ਇੱਕ ਸਾਲ ਇਹ ਤੁਸੀਂ ਚਾਰ ਵਾਰੀ ਬਲੱਡ ਜ਼ਰੂਰ ਦਿਓ। ਲੇਡੀਜ਼ ਤਿੰਨ ਵਾਰੀ ਦੇ ਸਕਦੀ ਹੈ, ਹਰ 4 ਮਹੀਨੇ ਬਾਅਦ, ਜੈਂਟਸ 3 ਮਹੀਨੇ ਬਾਅਦ ਦੇ ਸਕਦਾ। ਅਗਰ ਆਪਾਂ ਇਹ ਸੋਚ ਰੱਖੀਏ, ਇੱਕ ਤਾਂ ਆਪਣੀ ਸਿਹਤ ਸਹੀ ਰਹੇਗੀ, ਆਪਣਾ ਮੈਟਾਬੋਲਿਜ਼ਮ ਸਹੀ ਰਹੇਗਾ। ਤੇ ਆਪਾਂ ਖੂਨਦਾਨ ਵੱਧ ਤੋਂ ਵੱਧ ਕਰੀਏ, ਜਿੰਨਾ ਵੀ ਆਪਾਂ ਸਹਿਯੋਗ ਦੇ ਸਕਦੇ ਹਾਂ। ਤੇ ਇੱਕ ਇੱਕ ਕਤਰਾ ਜਿਹੜਾ ਖੂਨ ਦਾ ਤੁਹਾਡਾ ਦਿੱਤਾ ਹੈ, ਲੋਕਾਂ ਦੀ ਜ਼ਿੰਦਗੀ ਬਚਾਉਂਦਾ ਹੈ। ਪਤਾ ਨਹੀਂ ਕਿੰਦੀ ਤੁਸੀਂ ਜ਼ਿੰਦਗੀ ਬਚਾ ਲਓਗੇ ਤੁਸੀਂ, ਇਹ ਤੇ ਰੱਬ ਹੀ ਜਾਣਦਾ। ਇਸ ਲਈ ਹਰ ਇੱਕ ਨੂੰ ਰਿਕੁਐਸਟ ਹੈ, 2 ਵਜੇ ਤੱਕ ਕੈਂਪ ਹੈਗਾ, ਵੱਧ ਚੜ੍ਹ ਕੇ ਆ ਕੇ ਯੋਗਦਾਨ ਦਿਓ। Thank you.